ਮਿੰਨਤਾਂ ਕਰਾਂ ਮੈਂ ਬਾਂਹ ਛੱਡ ਮਿੱਤਰਾ ਵੇ, ਕਾਹਤੋਂ ਖੜ ਗਿਆ ਗਲੀ 'ਚ ਘੇਰਾ ਪਾ ਕੇ। ਮਿੰਨਤਾਂ ਕਰਾਂ ਮੈਂ ਬਾਂਹ ਛੱਡ ਮਿੱਤਰਾ ਵੇ, ਕਾਹਤੋਂ ਖੜ ਗਿਆ ਗਲੀ 'ਚ ਘੇਰਾ ਪਾ ਕੇ। ਕੱਲੀ ਵਿੱਚ ਵਾਰੇ ਵਿੱਚ ਰਾਤਾਂ ਨੂੰ ਉਡੀਕਾਂ, ਤੂੰ ਤਾਂ ਪੁੱਛਿਆ ਕਦੇ ਨਾ ਹਾਲ ਆ ਕੇ।
ਨਾਭੇ ਵਾਲੇ ਠੇਕੇ ਦੀ ਏ ਬੰਦ ਬੋਤਲੇ ਨੀ, ਤੈਨੂੰ ਲਾਹਾ ਨਾ ਬੁੱਲ੍ਹਾਂ ਦੇ ਨਾਲ ਲਾ ਕੇ। ਇੱਕ ਵਾਰੀ ਕਹਿ ਦੇ ਤੂੰ ਤਾਂ ਹਾਂ ਜੱਟੀਏ ਨੀ, ਰੱਖੂੰ ਹਿੱਕ ਦਾ ਤਵੀਤ ਬਣਾ ਕੇ।
ਹੱਥ ਲਾਇਆ ਮੈਲੀ ਹੋਣ ਵਾਲੀ ਜੱਟੀ ਵੇ, ਗੱਲਾਂ ਬਾਤਾਂ ਮਿੱਠੀਆਂ ਤੂੰ ਮਾਰ ਪੱਟੀ ਵੇ। ਗੋਰੇ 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 ਅੰਗਾਂ ਉੱਤੇ ਅੱਗ ਮੱਚਦੀ ਵੇ, ਤੂੰ ਤਾਂ ਕਦੇ ਨਾ ਬੁਝਾਈ ਗਲ ਲਾ ਕੇ। ਕੱਲੀ ਵਿੱਚ ਵਾਰੇ ਵਿੱਚ ਰਾਤਾਂ ਨੂੰ ਉਡੀਕਾਂ, ਤੂੰ ਤਾਂ ਪੁੱਛਿਆ ਕਦੇ ਨਾ ਹਾਲ ਆ ਕੇ।
ਜੱਟੀਏ ਤੂੰ ਕੱਚ ਦੇ ਸਮਾਨ ਵਰਗੀ, ਮੈਨੂੰ ਤੂੰ ਪਿਆਰੀ ਮੇਰੀ ਜਾਨ ਵਰਗੀ। ਇੱਕ ਵਾਰੀ, ਇੱਕ ਵਾਰੀ ਕਹਿ ਦੇ ਮੈਂ ਤਾਂ ਤੇਰੀ ਆਂ ਵੇ ਤੇਰੀ, ਤੈਨੂੰ ਰੱਖ ਲੂੰ ਸੰਦੂਕ ਵਿੱਚ ਪਾ ਕੇ। ਨਾਭੇ ਵਾਲੇ ਠੇਕੇ ਦੀ ਏ ਬੰਦ ਬੋਤਲੇ ਨੀ, ਤੈਨੂੰ ਲਾਹਾ ਨਾ ਬੁੱਲ੍ਹਾਂ ਦੇ ਨਾਲ ਲਾ ਕੇ।
ਮਿੱਤਰਾ ਹਮੇਸ਼ਾ ਯਾਦ ਆਇਆ ਮੈਨੂੰ ਵੇ, ਸੁੱਤੀ ਵੀ ਹੱਕ ਮੈਂ ਤਾਂ ਮਾਰਾਂ ਤੈਨੂੰ ਵੇ। ਨਿੱਤ ਤੇਰਾ, ਨਿੱਤ ਤੇਰਾ ਦਿੱਤਾ ਹੋਇਆ ਲਾਲ ਰੁਮਾਲ ਸੱਜਣਾ, ਸੋਵਾਂ ਰਾਤ ਨੂੰ ਕਾਲਜੇ ਲਾ ਕੇ। ਕੱਲੀ ਵਿੱਚ ਵਾਰੇ ਵਿੱਚ ਰਾਤਾਂ ਨੂੰ ਉਡੀਕਾਂ, ਤੂੰ ਤਾਂ ਪੁੱਛਿਆ ਕਦੇ ਨਾ ਹਾਲ ਆ ਕੇ।
16ਵਾਂ ਜਦੋਂ ਦਾ ਤੈਨੂੰ ਸਾਲ ਚੜ੍ਹਿਆ, ਮਿੱਤਰਾਂ ਦੇ ਸੀਨੇ ਉੱਤੇ ਸੱਪ ਲੜਿਆ। 16ਵਾਂ ਜਦੋਂ ਦਾ ਤੈਨੂੰ ਸਾਲ ਚੜ੍ਹਿਆ, ਮਿੱਤਰਾਂ ਦੇ ਸੀਨੇ ਉੱਤੇ ਸੱਪ ਲੜਿਆ। ਮਰਨੋਂ ਬਚਾ ਲੈ ਕੁਲਵੰਤ ਰਾਏ ਤਾਈਂ, ਗੋਰੀਆਂ ਬਾਹਾਂ ਨੀ ਗਲ ਪਾ ਕੇ। ਨਾਭੇ ਵਾਲੇ ਠੇਕੇ ਦੀ ਏ ਬੰਦ ਬੋਤਲੇ ਨੀ, ਤੈਨੂੰ ਲਾਹਾ ਨਾ ਬੁੱਲ੍ਹਾਂ ਦੇ ਨਾਲ ਲਾ ਕੇ।
ਮਿੰਨਤਾਂ ਕਰਾਂ ਮੈਂ ਬਾਂਹ ਛੱਡ ਮਿੱਤਰਾ ਵੇ, ਕਾਹਤੋਂ ਖੜ ਗਿਆ ਗਲੀ 'ਚ ਘੇਰਾ ਪਾ ਕੇ।